ਮੈਂ ਸਤੀਸ਼ ਕੁਮਾਰ ਤੁਹਾਡਾ ਸਾਰਿਆਂ ਦਾ S K B news channel ਵਿੱਚ ਸਵਾਗਤ ਕਰਦਾ ਹਾਂ।
ਬਾਬਾ ਜੀ, ਅੱਜ ਲੋਹੜੀ ਆ ਤੇ ਲੋਹੜੀ ਦੇ ਤਿਉਹਾਰ ਦੇ ਵਿੱਚ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਗੁਰਦੁਆਰੇ ਦੀ ਤਰਫ ਤੋਂ, ਆਪਣੇ ਵਾਰਡ ਵਾਸੀਆਂ ਨੂੰ, ਸ਼ਿਮਲਾਪੁਰੀ ਨੂੰ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕੀਤਾ ਜਾਂਦਾ, ਕਿਉਂਕਿ ਤੁਸੀਂ ਇੰਨਾ ਵਧੀਆ ਉਦਮ ਉਪਰਾਲਾ ਕਰ ਰਹੇ ਹੋ ਕਿ ਸਾਡੇ ਕੋਲ ਅੱਜ ਵਿਸ਼ੇਸ਼ ਤੌਰ 'ਤੇ ਤੁਸੀਂ ਪਹੁੰਚ ਕਰਕੇ ਇਸ ਚੀਜ਼ ਬਾਰੇ ਸਾਡੇ ਕੋਲ ਜਾਣਕਾਰੀ ਲੈ ਰਹੇ ਹੋ। ਨਹੀਂ ਤਾਂ ਬਹੁਤ ਇੱਥੇ ਚੈਨਲ ਨੇ, ਕੌਣ ਇਸ ਪਾਸੇ ਤੁਰਦਾ ਜੀ। ਇਸ ਲਈ ਬੜੀ ਖੁਸ਼ੀ ਦੀ ਗੱਲ ਹੈ ਵੀ ਤੁਸੀਂ ਇੰਨਾ ਵੱਡਾ ਉਦਮ ਉਪਰਾਲਾ ਕੀਤਾ ਹੈ। ਤੋ ਅੱਜ ਜਿੱਥੇ ਲੋਹੜੀ ਦਾ ਤਿਉਹਾਰ ਹੈ, ਇਹ ਦਿਨ ਐਸਾ ਹੁੰਦਾ ਜੀ ਜਿਵੇਂ ਸਾਡੇ ਘਰਾਂ 'ਚ ਕੋਈ ਬੇਟਾ ਪੈਦਾ ਹੋ ਜਾਵੇ ਜਾਂ ਅਸੀਂ ਬੇਟੇ ਦੀ ਸ਼ਾਦੀ ਕਰਦੇ ਹਾਂ, ਤੇ ਜਦੋਂ ਇਹ ਦਿਨ ਆਉਂਦਾ ਹੈ ਉਦੋਂ ਕੀ ਕਰਦੇ ਹਾਂ ਜੀ, ਅਸੀਂ ਉਸ ਖੁਸ਼ੀ ਨੂੰ ਮਨਾਉਣ ਲੱਗੇ ਹਾਂ। ਕੋਈ ਆਪਣੇ ਘਰਾਂ 'ਚ ਅਖੰਡ ਪਾਠ ਕਰਾਉਂਦਾ ਹੈ, ਸੁਖਮਨੀ ਸਾਹਿਬ ਜੀ ਦੇ ਪਾਠ ਕਰਾਉਂਦਾ ਹੈ। ਮੈਂ ਇਸ ਤਰ੍ਹਾਂ ਬੇਨਤੀ ਕਰਦਾ ਰਹਿੰਦਾ ਵੀ ਕੋਈ ਵੀ ਤਿਉਹਾਰ ਹੋਵੇ, ਅਸੀਂ ਉਸ ਤਿਉਹਾਰ ਨੂੰ ਗੁਰਮਤਿ ਅਨੁਸਾਰ ਵਰਤ ਸਕਦੇ ਹਾਂ। ਤੋ ਇਹ ਖੁਸ਼ੀ ਦਾ ਤਿਉਹਾਰ ਇਸ ਕਰਕੇ ਹੈ, ਇੱਕ ਤਾਂ ਮੌਸਮੀ ਤਿਉਹਾਰ ਹੈ, ਹੁਣ ਸਾਰਾ ਮੌਸਮ ਜਿਹੜਾ ਹੈ ਉਹ ਬਦਲ ਜਾਣਾ ਹੈ, ਇਸ ਲਈ ਦਿਨ ਖੁੱਲ੍ਹ ਜਾਂਦੇ ਨੇ ਅਤੇ ਇਹਨਾਂ ਦਿਨਾਂ ਵਿੱਚ ਲੋਕੀ ਜਿਹੜੇ ਨੇ ਖਾਸ ਕਰਕੇ ਇਹ ਜਿਹੜਾ ਤਿਉਹਾਰ ਹੈ ਲੋਹੜੀ ਦਾ ਮਨਾਉਂਦੇ ਨੇ। ਤੋ ਅੱਜ ਦੇ ਦਿਨ ਤਾਂ ਬਹੁਤ ਸਾਰੇ ਖਾਸ ਕਰਕੇ ਸਾਡੇ ਪੰਜਾਬ ਦੇ ਵਿੱਚ ਲੋਕੀ ਜਿਹੜੇ ਨੇ ਇਸ ਤਿਉਹਾਰ ਨੂੰ ਬੜੇ ਖੁਸ਼ੀਆਂ ਭਰੇ ਤਿਉਹਾਰ ਨੂੰ ਮਨਾਉਂਦੇ ਨੇ। ਤੋ ਮੈਂ ਇਹ ਸਮਝਦਾ ਵੀ ਤੁਹਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਸਾਡੇ ਨਾਲ ਆ ਕੇ ਸੰਪਰਕ ਕਰਕੇ ਅੱਜ ਸਾਰੀ ਸ਼ਿਮਲਾਪੁਰੀ ਜਾਂ ਲੁਧਿਆਣੇ ਦੀ ਸੰਗਤ ਨੂੰ ਅਸੀਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਅੱਜ ਤਿਉਹਾਰ ਦੀਆਂ। ਹਾਂਜੀ ਹਾਂਜੀ।
ਬਾਬਾ ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਲੋਹੜੀ ਦੇ ਤਿਉਹਾਰ ਤੇ ਨਾ ਕੁਛ ਐਸੇ ਆਪਣੇ ਲੋਕ ਹੈਗੇ ਨੇ ਜਿਹੜੇ ਮੁੰਡੇ ਦੀ ਲੋਹੜੀ ਮਨਾਉਂਦੇ ਨੇ, ਕੁੜੀਆਂ ਦੀ ਲੋਹੜੀ ਨਹੀਂ ਮਨਾਉਂਦੇ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਤਾਂ ਪ੍ਰਚਾਰ ਕਰਦੇ ਹਾਂ ਕਿ ਅੱਜ ਦੇ ਅਸੀਂ ਦੇਖਦੇ ਹਾਂ ਸਮਾਜ ਅੰਦਰ ਸਾਡੀਆਂ ਧੀਆਂ ਨੇ, ਬੱਚੀਆਂ ਨੇ ਪੜ੍ਹ ਲਿਖ ਕੇ ਸਾਡਾ ਬਹੁਤ ਜ਼ਿਆਦਾ ਨਾਮ ਰੋਸ਼ਨ ਕੀਤਾ ਹੈ। ਤੋ ਗੁਰੂ ਨਾਨਕ ਦੇ ਘਰ ਵਿੱਚ ਤਾਂ ਐਸੀ ਆਵਾਜ਼ ਉਠਾਈ ਜਾਂਦੀ ਹੈ ਵੀ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਇੱਥੇ ਧੀ ਅਤੇ ਪੁੱਤਰ ਦੀ ਬਰਾਬਰਤਾਈ ਹੈ, ਕੋਈ ਫਰਕ ਨਹੀਂ ਹੈ। ਤੋ ਮੈਂ ਜਿੱਥੇ ਵੀ ਜਾਂਦਾ ਇਹ ਪ੍ਰਚਾਰ ਕਰਦਾ ਰਹਿੰਦਾ ਵੀ ਜਿਵੇਂ ਆਪਾਂ ਪੁੱਤਰ ਦੇ ਸਮੇਂ ਤਿਉਹਾਰ ਮਨਾਉਂਦੇ ਹਾਂ, ਲੋਹੜੀ ਮਨਾਉਂਦੇ ਹਾਂ, ਸਾਨੂੰ ਧੀਆਂ ਦੇ ਬਾਰੇ ਮਨਾਉਣੀ ਚਾਹੀਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਅੰਦਰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਮਹਾਰਾਜ ਧਰਮ ਸੁਪਤਨੀ ਬੀਬੀ ਖੀਵੀ ਦਾ ਦੋ ਵਾਰ ਨਾਮ ਆਇਆ, ਕਿਉਂਕਿ ਗੁਰੂ ਨਾਨਕ ਨੇ ਸੰਸਾਰ ਵਿੱਚ ਆ ਕਰਕੇ ਇਹ ਸਾਰੇ ਭਿੰਨ ਭੇਦ ਮਿਟਾ ਦਿੱਤੇ ਨੇ। ਇੱਕ ਬੇਨਤੀ ਹੋਰ ਕਰਾਂ, ਤੁਸੀਂ ਦੇਖੋ ਵੀ ਗੁਰੂ ਨਾਨਕ ਪਾਤਸ਼ਾਹ ਦੀ ਮਹਾਰਾਜ ਜਦੋਂ ਉਦਾਸੀ ਆਰੰਭ ਕਰਦੇ ਨੇ, ਪਹਿਲੀ ਉਦਾਸੀ ਸੁਲਤਾਨਪੁਰ ਤੋਂ ਮਹਾਰਾਜ ਚਲੇ ਹਨ ਤੇ ਜਿਹੜੀ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਨੇ ਨਾ, ਰਬਾਬ ਜਿਹੜੀ ਹੈ ਭਾਈ ਫਰਿੰਦੇ ਦੇ ਕੋਲੋਂ ਉਹਨਾਂ ਦੀ ਭੈਣ ਤਿਆਰ ਕਰਕੇ ਗੁਰੂ ਨਾਨਕ ਸਾਹਿਬ ਨੂੰ ਭੇਟਾ ਕਰਦੀ ਹੈ। ਕਹਿੰਦੀ ਹੈ ਕਿ ਮਹਾਰਾਜ ਤੁਸੀਂ ਚਲੇ ਹੋ, ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਪਹਿਲੀ ਉਦਾਸੀ ਆਰੰਭ ਕਰ ਰਹੇ ਹੋ। ਇਸ ਲਈ ਉਹ ਪਹਿਲੀ ਜਿਹੜੀ ਸਿੱਖ ਬੀਬੀ ਗੁਰੂ ਨਾਨਕ ਸਾਹਿਬ ਜੀ ਦੀ ਭੈਣ ਬੇਬੇ ਨਾਨਕੀ, ਉਹਨਾਂ ਨੂੰ ਉਹ ਰਬਾਬ ਦਿੰਦੀ ਹੈ। ਫਿਰ ਦੇਖੋ, ਦਸਮ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਵਿਖੇ ਖੰਡੇ ਬਾਟੇ ਦੀ ਪੋਲ ਛਕਾਉਂਦੇ ਨੇ, ਉਸ ਸਮੇਂ ਪਤਾਸੇ ਕੌਣ ਪਾਉਂਦਾ ਜੀ? ਧੰਨ ਮਾਤਾ ਸਾਹਿਬ ਕੌਰ ਜੀ। ਇੱਥੋਂ ਬੜਾ ਸਪਸ਼ਟ ਹੁੰਦਾ ਹੈ ਵੀ ਗੁਰੂ ਨਾਨਕ ਦੇ ਘਰ ਵਿੱਚ ਚਾਹੇ ਇਸਤਰੀ ਹੈ ਚਾਹੇ ਪੁਰਸ਼ ਹੈ, ਉਹਨਾਂ ਨੂੰ ਬਰਾਬਰਤਾ ਦਿੱਤੀ ਗਈ ਹੈ। ਅਸੀਂ ਅਰਦਾਸ ਵਿੱਚ ਇਹ ਜ਼ਿਕਰ ਕਰਦੇ ਹਾਂ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਵਾਈਆਂ, ਤੇ ਉਹਨਾਂ ਦਾ ਨਾਮ ਰੋਜ਼ ਅਸੀਂ ਧਿਆਨ ਧਰ ਕੇ ਕਹਿੰਦੇ ਹਾਂ ਜੀ, ਬੋਲੋ ਜੀ ਵਾਹਿਗੁਰੂ। ਇਸ ਲਈ ਸਿੱਖ ਇਤਿਹਾਸ ਅੰਦਰ ਜਿੱਥੇ ਬੀਬੀਆਂ ਦਾ, ਜਿੱਥੇ ਸਾਡੇ ਨੌਜਵਾਨਾਂ ਜਾਂ ਗੁਰਸਿੱਖਾਂ ਦਾ ਯੋਗਦਾਨ ਹੈ, ਬੀਬੀਆਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਸਾਹਿਬਜ਼ਾਦਿਆਂ ਦੀ ਜੋ ਸ਼ਹੀਦੀ ਹੋਈ ਹੈ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਤੇ ਸਤ ਸੰਗਤ ਉਹਨਾਂ ਦਾ ਜਿਹੜਾ ਸੰਸਕਾਰ ਕਰਨ ਵਾਲਾ ਕੌਣ ਹੈ? ਬੀਬੀ ਹਰਸ਼ਰਨ ਕੌਰ ਹੈ। ਹੁਣ ਜਿਹੜਾ ਕੱਲ੍ਹ ਤਿਉਹਾਰ ਆਉਣਾ ਮਾਘੀ ਦਾ, ਉਹ ਕੌਣ ਹੈ? ਬੀਬੀ ਭਾਗੋ ਭਾਗ ਕੌਰ, ਜਿਸ ਨੇ ਉਸ ਸਮੇਂ ਸਿੰਘਾਂ ਨੂੰ ਪ੍ਰੇਰਿਆ ਸੀ। ਤੋ ਇਸ ਲਈ ਮੈਂ ਤਾਂ ਬੇਨਤੀ ਕਰਾਂਗਾ, ਜਿਵੇਂ ਆਪਾਂ ਪੁੱਤਰਾਂ ਦੇ ਸਮੇਂ ਲੋਹੜੀ ਮਨਾਉਂਦੇ ਹਾਂ, ਸਾਨੂੰ ਧੀਆਂ ਦੇ ਬਾਰੇ ਵੀ ਲੋਹੜੀ ਮਨਾਉਣੀ ਚਾਹੀਦੀ ਹੈ। ਇਹ ਖੁਸ਼ੀ ਦਾ ਪ੍ਰਤੀਕ ਹੈ ਜੀ।
ਪ੍ਰਧਾਨ ਜੀ, ਕੱਲ੍ਹ ਚੌਦਾਂ ਤਰੀਕ ਹੈ ਮਾਘੀ ਦਾ, ਤੇ ਮਾਘੀ ਦਾ ਕੀ ਇਤਿਹਾਸ ਹੈ ਅੱਜ ਕੱਲ੍ਹ ਦੀ ਨੌਜਵਾਨ ਦੀ ਪੀੜ੍ਹੀ ਨੂੰ ਨਹੀਂ ਪਤਾ, ਤੇ ਤੁਸੀਂ ਇਹਦੇ ਬਾਰੇ ਜਾਣਕਾਰੀ ਦਿਓ ਤੇ ਨਾਲੇ ਗੁਰਦੁਆਰੇ ਦਾ ਐਡਰੈਸ ਵੀ ਦੱਸ ਦਿਓ ਸਾਨੂੰ, ਤੇ ਤੇ ਇਸ ਗੁਰਦੁਆਰੇ ਜਿਹੜੇ ਪ੍ਰਧਾਨ ਨੇ ਉਹਨਾਂ ਦਾ ਨਾਮ ਵੀ ਦੱਸ ਦਿਓ।
ਇਸ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਹਨ ਭਾਈ ਜਗਤਾਰ ਸਿੰਘ ਜੀ। ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਦੁੱਖ ਭੰਜਨ ਸਾਹਿਬ, ਗਲੀ ਨੰਬਰ ਅੱਠ ਅਤੇ ਮੁਹੱਲਾ ਸਤਿਗੁਰ ਨਗਰ। ਬੇਨਤੀ ਇਸ ਤਰ੍ਹਾਂ ਹੈ ਕਿ ਜਿਵੇਂ ਕੱਲ੍ਹ ਮਾਘੀ ਦਾ ਤਿਉਹਾਰ ਸ਼ੁਰੂ ਹੋਣਾ ਹੈ, ਕੱਲ੍ਹ ਸੰਗਰਾਂਦ ਹੈ, ਤੋ ਸਾਡਾ ਕੇਂਦਰ ਜਿਹੜਾ ਸ੍ਰੀ ਦਰਬਾਰ ਸਾਹਿਬ, ਉੱਥੋਂ ਕੱਲ੍ਹ ਇੱਕ ਬਸੰਤ ਰਾਗ ਜਿਹੜਾ ਹੈ ਉਹਦੀ ਰਮਤਾ ਹੋਣੀ ਹੈ। ਗੁਰੂ ਗ੍ਰੰਥ ਸਾਹਿਬ ਅੰਦਰ ਜਿੱਥੇ ਇਕੱਤੀ ਰਾਗ ਨੇ, ਇੱਕ ਬਸੰਤ ਰਾਗ ਹੈ ਜਿਹੜਾ ਮਾਘ ਦੀ ਸੰਗਰਾਂਦ ਤੇ ਸ਼ੁਰੂ ਹੁੰਦਾ ਜੀ ਤੇ ਫੱਗਣ ਹੋਲੇ ਮਹੱਲੇ ਤੱਕ ਉਹ ਰਾਗ ਜਿਹੜਾ ਹੈ ਉਹ ਹਰ ਰਾਗੀ ਸਿੰਘ ਜਿਹੜਾ ਹੈ ਉਹਨੂੰ ਗਾਇਨ ਕਰਦਾ ਹੈ। ਦੂਸਰੀ ਬੇਨਤੀ ਇਹ ਹੈ ਕਿ ਜਿਹੜਾ ਮਾਘੀ ਦਾ ਤਿਉਹਾਰ ਹੈ, ਇਹ ਖਾਲਸੇ ਪੰਥ ਨੇ ਉਹਨਾਂ ਚਾਲੀ ਮੁਕਤਿਆਂ ਦੀ ਯਾਦ ਵਿੱਚ ਆਰੰਭ ਕੀਤਾ ਸੀ। ਉਹ ਚਾਲੀ ਮੁਕਤੇ ਜਿਹੜੇ ਕਿਸੇ ਸਮੇਂ ਗੁਰੂ ਸਾਹਿਬ ਜੀ ਨੂੰ ਵਿਦਾਵਾ ਲਿਖ ਕੇ ਦੇ ਆਏ ਸਨ, ਪਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖਿਦਰਾਨੇ ਦੀ ਢਾਬ ਤੇ ਪਹੁੰਚਦੇ ਨੇ, ਉਸ ਸਮੇਂ ਉਹ ਸਿੰਘ ਜਿਹੜੇ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਪਹੁੰਚਦੇ ਨੇ ਤੇ ਇੱਕ ਪਾਸੇ ਵਜ਼ੀਰ ਖਾਨ ਜਿਹੜਾ ਹੈ ਫੌਜਾਂ ਲੈ ਕੇ ਆ ਰਿਹਾ ਹੈ, ਦੂਸਰੇ ਪਾਸੇ ਉਹ ਚਾਲੀ ਸਿੰਘ ਜਿਹੜੇ ਨੇ ਉਹਨਾਂ ਫੌਜਾਂ ਨਾਲ ਲੜਦੇ ਨੇ, ਮੁਕਾਬਲਾ ਕਰਦੇ ਨੇ, ਤੇ ਹੋਇਆ ਕਿ ਉਹ ਸਿੰਘ ਸ਼ਹੀਦੀਆਂ ਪਾ ਜਾਂਦੇ ਨੇ। ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਮਹਾਰਾਜ ਟਿੱਬੀ ਤੋਂ ਹੇਠਾਂ ਆ ਕੇ ਨਾ ਜਦੋਂ ਵੇਖਦੇ ਨੇ ਕਿ ਉਹ ਪਿਆਰੇ ਸਿੰਘ ਜਿਨ੍ਹਾਂ ਨੇ ਕਿਸੇ ਸਮੇਂ ਬੇਦਾਵਾ ਦਿੱਤਾ ਸੀ, ਉਹ ਲੜਦੇ ਹੋਏ ਸ਼ਹੀਦੀਆਂ ਪਾ ਗਏ। ਉਸ ਸਮੇਂ ਭਾਈ ਮਾਨ ਸਿੰਘ ਜੀ ਅਤੇ ਬੀਬੀ ਭਾਗੋ ਭਾਗ ਕੌਰ, ਜਿਸ ਨੇ ਸਾਰਾ ਕੁਝ ਦੱਸਿਆ ਮਹਾਰਾਜ, ਇਹ ਉਹ ਸਿੰਘ ਜਦੋਂ ਆਪਣੇ ਘਰਾਂ ਨੂੰ ਚਲੇ ਸਨ, ਉਸ ਸਮੇਂ ਬੀਬੀ ਨੇ ਪ੍ਰੇਰ ਕੇ ਲਿਆਂਦਾ ਤੇ ਮਾਨ ਸਿੰਘ ਦੇ ਕੋਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਾ ਕੇ ਕਹਿੰਦੇ ਨੇ, ਮਾਨ ਸਿੰਘਾ, ਅੱਜ ਜੋ ਮੰਗਣਾ ਮੰਗ ਲੈ। ਉਸ ਸਮੇਂ ਮਾਨ ਸਿੰਘ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਕੇ ਬੇਨਤੀ ਹੈ, ਜੋ ਅਸੀਂ ਬੇਦਾਵਾ ਲਿਖ ਕੇ ਦੇ ਆਏ ਸਾਂ, ਉਹ ਕਿਰਪਾ ਕਰੋ ਤੁਸੀਂ ਸਾਡੀ ਟੁੱਟੀ ਗੰਢ ਦਿਓ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਗੋਡੇ ਪਰ ਰੱਖ ਕੇ ਉਹਨੂੰ ਆਪਣੀ ਗੋਦ ਵਿੱਚ ਰੱਖ ਕੇ ਪਿਆਰ ਦਿੱਤਾ ਅਤੇ ਅੰਤਮ ਸਵਾਸ ਜਿਹੜਾ ਹੈ ਭਾਈ ਮਾਨ ਸਿੰਘ ਜੀ ਨੇ ਗੁਰੂ ਸਾਹਿਬ ਜੀ ਦੀ ਗੋਦ ਵਿੱਚ ਗੁਜ਼ਾਰਿਆ ਹੈ ਅਤੇ ਸਿੱਧੇ ਸੱਚਖੰਡ ਪਿਆਨਾ ਕਰ ਗਏ। ਤੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੀ ਕੀਤਾ, ਇਹਨਾਂ ਸਿੰਘਾਂ ਨੂੰ ਚਾਲੀ ਮੁਕਤਿਆਂ ਦਾ ਖਿਤਾਬ ਦਿੱਤਾ ਅਤੇ ਜਿੰਨੀ ਜਿੰਨੀ ਦੂਰੀ ਤੇ ਸਿੰਘ ਪਏ ਸਨ, ਇਹ ਮੇਰਾ ਪੰਜ ਹਜ਼ਾਰੀ ਹੈ, ਇਹ ਮੇਰਾ ਦਸ ਹਜ਼ਾਰੀ ਹੈ, ਇਹ ਮੇਰਾ ਛੇ ਹਜ਼ਾਰੀ ਹੈ, ਇਸ ਤਰ੍ਹਾਂ ਗੁਰੂ ਸਾਹਿਬ ਜੀ ਨੂੰ ਖਿਤਾਬ ਦਿੱਤਾ। ਇਹ ਅਸਲ ਵਿੱਚ ਜੰਗ ਜਿਹੜੀ ਹੈ ਜੀ, ਇਹ ਮਈ ਮਹੀਨੇ 'ਚ ਹੋਈ ਸੀ। ਇਹ ਇਲਾਕਾ ਐਸਾ ਹੈ, ਇਸ ਇਲਾਕੇ ਵਿੱਚ ਪਾਣੀ ਦੀ ਬੜੀ ਕਮੀ ਹੁੰਦੀ ਸੀ। ਫਿਰ ਖਾਲਸੇ ਪੰਥ ਨੇ ਫੈਸਲਾ ਕੀਤਾ ਸੀ ਕਿ ਬਹੁਤ ਵੱਡਾ ਇਕੱਠ ਹੋ ਜਾਂਦਾ ਹੈ, ਇਸ ਲਈ ਸਾਨੂੰ ਇਹ ਤਿਉਹਾਰ ਜਿਹੜਾ ਹੈ, ਇਹ ਸ਼ਹੀਦੀ ਦਿਨ ਦਿਨ ਜਿਹੜਾ ਹੈ ਸਾਨੂੰ ਮਾਘ ਵਾਲੇ ਦਿਨ ਮਨਾਉਣਾ ਚਾਹੀਦਾ ਹੈ। ਇਸ ਲਈ ਮਾਘੀ ਤੇ ਉਹਨਾਂ ਚਾਲੀ ਮੁਕਤੀਆਂ ਨੂੰ ਯਾਦ ਕੀਤਾ ਜਾਂਦਾ। ਲੱਖਾਂ ਦੀ ਦੁਨੀਆ ਅੰਦਰ, ਲੱਖਾਂ ਕੀ ਤਾਦਾਦ ਅੰਦਰ ਸੰਗਤਾਂ ਉੱਥੇ ਪਹੁੰਚਦੀਆਂ ਹਨ, ਉਹਨਾਂ ਮਹਾਨ ਸ਼ਹੀਦਾਂ ਨੂੰ, ਚਾਲੀ ਮੁਕਤੀਆਂ ਨੂੰ ਉੱਥੇ ਨਮਸਕਾਰਾਂ ਅਤੇ ਯਾਦ ਕਰਦੇ ਹਨ, ਕਿਉਂਕਿ ਚਾਲੀ ਮੁਕਤੀਆਂ ਦਾ ਨਾਮ ਜਿਹੜਾ ਅਸੀਂ ਅਰਦਾਸ ਵਿੱਚ ਲੈਂਦੇ ਹਾਂ, ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤੀਆਂ, ਹੱਟੀਆਂ ਜਪੀਆਂ ਤਪੀਆਂ ਜਿਨ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਹਾਈ, ਦੇਗ ਕੇ ਅਣਟੁੱਟ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਇਸੇ ਸੰਖੇਪ ਦੇ ਵਿੱਚ ਉਹਨਾਂ ਮਹਾਨ ਸ਼ਹੀਦਾਂ ਦਾ ਜੋ ਯਾਦਗਾਰੀ ਸਮਾਗਮ ਹੁੰਦਾ ਜੀ।
ਬਾਬਾ ਜੀ, ਜਿਵੇਂ ਕਿ ਮਾਘੀ ਦੇ ਉੱਤੇ ਲੋਕੀ ਕਹਿੰਦੇ ਮਾਘੀ ਦਾ ਮੇਲਾ ਆ, ਇਹ ਮੇਲਾ ਦੇ ਵਿੱਚ ਕੀ ਕੀ ਫਰਕ ਆਇਆ? ਇਹਦੇ ਵਿੱਚ ਮੇਲਾ ਕਹਿ ਕਹਿ ਸਕਦੇ ਇਹਨੂੰ ਅਸੀਂ?
ਨਹੀਂ, ਸਾਨੂੰ ਨਾ ਇਹ ਜੋੜ ਮੇਲਾ ਕਹਿਣਾ ਚਾਹੀਦਾ ਹੈ, ਕਿਉਂਕਿ ਜਿਵੇਂ ਸਾਡੇ ਪੰਜਾਬ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਆਉਂਦਾ ਹੈ, ਉੱਥੇ ਵੀ ਆਪਾਂ ਜੋੜ ਮੇਲਾ ਕਹਿੰਦੇ ਹਾਂ, ਇਹ ਵੀ ਸਾਡੇ ਵਾਸਤੇ ਜੋੜ ਮੇਲਾ ਹੈ। ਸਾਨੂੰ ਚਾਹੀਦਾ ਕਿ ਖਾਸ ਕਰਕੇ ਨੌਜਵਾਨ ਜਿਹੜੇ ਹਨ ਇਹਨਾਂ ਦਿਨਾਂ ਵਿੱਚ ਜਾਂਦੇ ਨੇ, ਉਹ ਜਾ ਕੇ ਪੀਪਣੀਆਂ ਵਜਾ ਕੇ ਆ ਜਾਂਦੇ ਨੇ। ਸਾਨੂੰ ਉਹਨਾਂ ਮਹਾਨ ਸ਼ਹੀਦਾਂ ਦਾ ਇਤਿਹਾਸ ਯਾਦ ਰੱਖਣਾ ਚਾਹੀਦਾ ਹੈ। ਸਾਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਅਸੀਂ ਆਏ ਕਿੱਥੇ ਹਾਂ। ਤਾਂ ਮੈਂ ਇਹ ਸੰਗਤਾਂ ਨੂੰ ਬੇਨਤੀ ਕਰਾਂਗਾ, ਜਿੱਥੇ ਵੀ ਆਪਾਂ ਜਾਂਦੇ ਹਾਂ ਉੱਥੇ ਬਾਰੇ ਸਾਨੂੰ ਇਤਿਹਾਸ ਪਤਾ ਹੋਣਾ ਚਾਹੀਦਾ ਹੈ ਤੇ ਹੋ ਸਕੇ ਸਾਨੂੰ ਬੜੇ ਹੀ ਆਨੰਦ ਵਿੱਚ ਤੇ ਬੜੇ ਹੀ ਵਿਰਾਗ ਵਿੱਚ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਹੈ। ਮੈਂ ਕਹਿੰਦਾ ਜੋੜ ਮੇਲਾ ਜੋੜ ਮੇਲਾ ਰਹਿਣ ਦੀਏ, ਅਸੀਂ ਮੇਲਿਆਂ ਨਾ ਬਣਾਈਏ, ਕਿਉਂਕਿ ਅਸੀਂ ਆਮ ਤੌਰ 'ਤੇ ਵੇਖਦੇ ਹਾਂ ਜਿੱਥੇ ਵੀ ਸਾਡੇ ਜੋੜ ਮੇਲੇ ਹੁੰਦੇ ਨੇ ਉੱਥੇ ਜਾ ਕਰਕੇ ਨੌਜਵਾਨ ਜਿਹੜੇ ਨੇ ਹੁੱਲੜਬਾਜ਼ੀ ਬਹੁਤ ਕਰਦੇ ਨੇ। ਤਾਂ ਸਾਨੂੰ ਚਾਹੀਦਾ ਕਿ ਇਹਨਾਂ ਗੱਲਾਂ ਵੱਲ ਆਪਾਂ ਧਿਆਨ ਰੱਖੀਏ ਜੀ, ਇਹ ਬੇਨਤੀ ਹੈ ਜੀ। ਆਪਾਂ ਬਹੁਤ ਕੁਝ ਇਹਦੇ ਬਾਰੇ ਬੋਲ ਸਕਦੇ ਹਾਂ, ਪਰ ਸਮਾਂ ਜਿਹੜਾ ਕਿ ਬੜਾ ਸੀਮਤ ਜਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।